ਹਾਂਜੀ, ਤੇ ਸਾਰਿਆਂ ਦੇ ਘਰ ਇੱਕ ਜ਼ਰੂਰ ਹੈਬਿਟ ਹੁੰਦੀ ਹੈ ਕਿ ਬਹੁਤ ਸਾਰੇ ਜਿਹੜੇ ਆ ਬੱਚੇ ਜਿਹੜੇ ਨੇ ਖਾਸ ਕਰਕੇ, ਤੇ ਉਹਨਾਂ ਨੂੰ ਇਹ ਵਾਲੀ ਚੀਜ਼ ਬਿਲਕੁਲ ਪਸੰਦ ਨਹੀਂ ਹੁੰਦੀ, ਜਿਵੇਂ ਕਿ ਇਹ ਹੈਗਾ ਜੀ ਹਲਵਾ ਕੱਦੂ। ਤੇ ਬਟ ਮੇਰੀ ਆਦਤ ਹੈ ਕਿ ਮੈਂ ਜ਼ਰੂਰ ਉਹਨਾਂ ਨੂੰ ਖਵਾਉਣਾ ਹੀ ਖਵਾਉਣਾ ਹੈ, ਭਾਵੇਂ ਜਿੱਦਾਂ ਮਰਜ਼ੀ ਖਵਾਵਾਂ। ਤੇ ਉਹਨਾਂ ਦੀ ਜਿੱਦ ਹੁੰਦੀ ਹੈ ਤਾਂ ਮੇਰੀ ਵੀ ਇਹ ਜਿੱਦ ਹੁੰਦੀ ਹੈ ਕਿ ਉਹਨਾਂ ਨੂੰ ਮੈਂ ਖਵਾਉਣਾ ਹੀ ਹੈ। ਤੇ ਇੱਥੇ ਮੈਂ ਹਲਵਾ ਕੱਦੂ ਜਿਹੜਾ ਹੈ ਉਹਨੂੰ ਕਰ ਲਿਆ ਜੀ ਗ੍ਰੇਟ, ਤੇ ਫਿਰ ਆਪਾਂ ਇਹਨੂੰ ਰੱਖ ਦਾਂਗੇ ਉੱਪਰ ਗੈਸ 'ਤੇ, ਸਿਮ ਗੈਸ ਕਰਕੇ। ਤੇ ਦੂਸਰੀ ਸਾਈਡ 'ਤੇ ਮੈਂ ਇਹਦਾ ਜਿਹੜਾ ਮੈਂ ਹਾਫ ਜਿਹੜਾ ਮੈਂ ਉੱਥੇ ਰੱਖ ਦਿੱਤਾ ਹੈ ਗ੍ਰੇਟ ਕਰਕੇ, ਤੇ ਜਿਹੜਾ ਹਾਫ ਗ੍ਰੇਟ ਕੀਤਾ ਹੋਇਆ ਉਹਨੂੰ ਆਪਾਂ ਇੱਥੇ ਪਹਿਲਾਂ ਆਟਾ ਲੈ ਲਿਆ ਜੀ ਕਣਕ ਦਾ। ਇੱਥੇ ਮੈਂ ਕਣਕ ਦਾ ਆਟਾ ਲੈ ਲਿਆ ਤੇ ਕਣਕ ਦੇ ਆਟੇ ਦੇ ਵਿੱਚ ਆਪਾਂ ਜਿਹੜਾ ਉਹ ਗ੍ਰੇਟ ਕੀਤਾ ਸੀ ਹਲਵਾ ਕੱਦੂ, ਤੇ ਉਹਨੂੰ ਆਪਾਂ ਇਹਦੇ ਵਿੱਚ ਮਿਕਸ ਕਰਕੇ ਗੁੰਨਾਂਗੇ। ਤੇ ਹਾਂਜੀ, ਤੁਸੀਂ ਜਦੋਂ ਜੇ ਤੁਸੀਂ ਵੀ ਇਹ ਬਣਾਉਣਾ ਹੋਵੇ ਤਾਂ ਪਾਣੀ ਜਿਹੜਾ ਇਸਤੇਮਾਲ ਕਰਨ ਲੱਗਿਆ ਥੋੜ੍ਹਾ ਜਿਹਾ ਘੱਟ ਹੀ ਕਰਨਾ ਹੈ, ਕਿਉਂਕਿ ਜੇ ਤੁਸੀਂ ਪਾਣੀ ਵੀ ਜ਼ਿਆਦਾ ਪਾ ਦੋਗੇ ਤੇ ਫਿਰ ਇਹ ਜਿਹੜਾ ਡੋ ਜਿਹੜਾ ਉਹ ਪਤਲਾ ਹੋ ਜਾਏਗਾ। ਤੇ ਇਹਦੇ ਵਿੱਚ ਮਸਾਲੇ ਵਗੈਰਾ ਜਿਹੜਾ ਉਹ ਪਾ ਲੈਣੇ ਆ, ਤੇ ਹਰੀ ਮਿਰਚ, ਅਦਰਕ ਜ਼ਰੂਰ ਪਾਉਣਾ। ਬਹੁਤ ਹੀ ਸਪਾਈਸੀ, ਬਹੁਤ ਹੀ ਵਧੀਆ ਤੇ ਯੂਨੀਕ ਜਿਹੀ ਇੱਕ ਡਿਸ਼ ਜਿਹੜੀ ਹੈ ਮਤਲਬ ਕਿ ਬਣੇਗੀ ਰੈਸਪੀ। ਤੇ ਬਿਲਕੁਲ ਬੱਚਿਆਂ ਨੂੰ ਇਹ ਨਹੀਂ ਹੋਏਗਾ ਕਿ ਇਹਦੇ ਵਿੱਚ ਜਿਹੜਾ ਤੁਸੀਂ ਹਲਵਾ ਕੱਦੂ ਪਾਇਆ, ਬਹੁਤ ਹੀ ਟੇਸਟੀ ਲੱਗਦਾ ਹੈ। ਤੇ ਇਹਦੇ ਵਿੱਚ ਮੈਂ ਅਚਾਰ ਦਾ ਮਸਾਲਾ ਪਾ ਦਿੱਤਾ, ਥੋੜ੍ਹਾ ਜਿਹਾ ਇਹਦੇ ਵਿੱਚ ਨਾਲ ਹੀ ਉਹਦੇ ਤੇਲ ਪਾ ਦਿੱਤਾ, ਕਿਉਂਕਿ ਆਪਾਂ ਹੋਰ ਜਿਹੜਾ ਮੋਣ ਵਗੈਰਾ ਐਕਸਟਰਾ ਜਿਹੜਾ ਮੈਂ ਨਹੀਂ ਪਾਇਆ। ਤੇ ਇਹਦੇ ਨਾਲ ਅਚਾਰ ਦਾ ਮਸਾਲਾ ਪਾਉਣ ਨਾਲ ਬਹੁਤ ਹੀ ਟੇਸਟ ਜਿਹੜਾ ਇਹਦੇ ਵਿੱਚ ਜਿਹੜਾ ਵੱਧ ਜਾਂਦਾ ਆ। ਤੇ ਇੱਧਰ ਜਿਹੜਾ ਉਹ ਸਾਡਾ ਹਲਵਾ ਕੱਦੂ ਆ, ਉਹ ਵੀ ਥੋੜ੍ਹਾ ਜਿਹਾ ਸੋਫਟ ਹੋ ਗਿਆ, ਪਾਣੀ ਆਲਮੋਸਟ ਇਹਦੇ ਵਿੱਚੋਂ ਸੁੱਕ ਚੁੱਕਿਆ। ਤੇ ਫਿਰ ਮੈਂ ਇੱਥੇ ਗ੍ਰੇਟ ਕੀਤੇ ਹੋਏ ਜਿਹੜੀ ਆ ਉਹ, ਸੋਰੀ, ਗ੍ਰੈਂਡ ਕੀਤੀ ਹੋਈ ਜਿਹੜੀ ਆ ਉਹ ਖੰਡ ਪਾ ਦੇਣੀ ਹੈ। ਤੇ ਖੰਡ ਦੇ ਵਿੱਚ ਮੈਂ ਪਾਈਆਂ ਸੀ ਇਲਾਚੀਆਂ, ਉਹ ਜਿਹੜੀਆਂ ਗ੍ਰੈਂਡ ਨਹੀਂ ਸੀ ਹੋਈਆਂ, ਤਾਂ ਮੈਂ ਉਹਨੂੰ ਸੋਚਿਆ ਕਿ ਇਹਨੂੰ ਵੱਖਰਾ ਕੱਢ ਕੇ, ਕਿਉਂਕਿ ਅੱਜ ਕੱਲ੍ਹ ਜਿਹੜੀ ਆ ਮੌਸਮ ਜਿਹੜਾ ਉਹ ਚੇਂਜ ਆ, ਬਾਰਿਸ਼ ਦੇ ਮੌਸਮ ਕਰਕੇ ਥੋੜ੍ਹੇ ਜਿਹੀ ਸਲਾਬੀ ਜਿਹਾ ਹੋ ਜਾਂਦਾ ਸਿੱਲਾ ਜਿਹਾ, ਤੇ ਇਹਨੂੰ ਫਿਰ ਗਰਮ ਕਰਕੇ ਫਿਰ ਮੈਂ ਇਹਨੂੰ ਜਿਹੜੀ ਆ ਕੁੱਟ ਕੇ ਇਹਦੇ ਵਿੱਚ ਪਾਵਾਂਗੀ। ਤੇ ਇਹਦੇ ਵਿੱਚ ਖੰਡ ਪਾਉਣ ਨਾਲ ਜਿਹੜਾ ਹੋਰ ਜ਼ਿਆਦਾ ਜੇ ਵੀ ਸੋਫਟ ਹੋ ਜਾਂਦਾ, ਜ਼ਿਆਦਾ ਜਲਦੀ ਪੱਕ ਜਾਂਦਾ ਆ ਤੇ ਬਹੁਤ ਹੀ ਵਧੀਆ ਜਿਹੜਾ ਟੇਸਟ ਬਣਦਾ। ਫਿਰ ਇਸ ਨੂੰ ਤੁਸੀਂ ਇੱਕ ਵਾਰ ਤੁਸੀਂ ਇਸ ਨੂੰ ਬਣਾਓਗੇ ਤਾਂ ਤੁਸੀਂ ਜਦੋਂ ਵੀ ਹਲਵਾ ਕੱਦੂ ਲਿਆਓਗੇ ਤੇ ਇਹ ਵਾਲੀ ਜਿਹੜੀ ਰੈਸਪੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟ ਜਿਹੜਾ ਇੱਕ ਯੂਨੀਕ ਜਿਹਾ। ਤੇ ਇੱਥੇ ਆਪਾਂ ਵੇਸਣ ਜਿਹੜਾ ਘਿਓ ਦੇ ਵਿੱਚ ਭੁੰਨ ਕੇ, ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ, ਘਿਓ ਦੇ ਵਿੱਚ ਭੁੰਨਣਾ ਹੀ ਆ ਵੇਸਣ ਨੂੰ। ਤੇ ਮਤਲਬ ਕਿ ਇੱਕ ਕੜਛੀ ਦੇ ਤਕਰੀਬਨ ਜਿਹੜਾ ਮੈਂ ਪਾਇਆ ਸੀ ਵੇਸਣ, ਤੇ ਉਹਨੂੰ ਮੈਂ ਭੁੰਨ ਲਿਆ ਘਿਓ ਦੇ ਵਿੱਚ, ਤੇ ਘਿਓ 'ਤੇ ਭੁੰਨ ਕੇ ਤੇ ਫਿਰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ, ਕਿਉਂਕਿ ਨਾਲ ਨਾਲ ਜਿਹੜੀ ਹੈ ਦੂਸਰੇ ਤੁਸੀਂ ਕੰਮ ਕਰ ਲਓ ਤੇ ਉਦੋਂ ਤੱਕ ਜਿਹੜਾ ਇਹ ਹਲਵਾ ਕੱਦੂ ਜਿਹੜਾ ਸੋਫਟ ਹੋ ਜਾਂਦਾ ਤੇ ਜਲਦੀ ਜਿਹੜੀ ਹੈ ਰੈਸਪੀ ਜਿਹੜੀ ਹੈ ਉਹ ਬਣ ਜਾਂਦੀ ਹੈ, ਜ਼ਿਆਦਾ ਟਾਈਮ ਜਿਹੜਾ ਨਹੀਂ ਲੱਗਦਾ। ਤੇ ਇਲਾਚੀਆਂ ਵੀ ਮੈਂ ਕੁੱਟ ਕੇ ਇਹਦੇ ਵਿੱਚ ਸੁੱਟ ਦਿੱਤੀਆਂ ਨੇ ਤੇ ਖੰਡ ਵੀ ਆਪਾਂ ਸੁੱਟ ਦਿੱਤੀ ਸੀ। ਤੇ ਬਾਕੀ ਤੁਸੀਂ ਡਰਾਈ ਫਰੂਟ ਜੋ ਵੀ ਪਾਉਣਾ ਹੋਵੇ ਤੇ ਤੁਸੀਂ ਪਾ ਸਕਦੇ ਜੇ, ਬਟ ਮੇਰੇ ਘਰ ਡਰਾਈ ਫਰੂਟ ਜਿਹੜਾ ਲਾਈਕ ਨਹੀਂ ਕਰਦੇ ਹਲਵਾ ਕੱਦੂ, ਇਹ ਮਤਲਬ ਇੱਕ ਹਲਵਾ, ਜਿਹੜਾ ਕੜਾਹ ਟਾਈਪ 'ਚ ਹੈ। ਪੰਜਾਬੀ 'ਚ ਆਪਾਂ ਕੜਾਹ ਬੋਲਦੇ ਹਾਂ, ਕਈ ਲੋਕ ਇਹਨੂੰ ਹਲਵਾ ਵੀ ਬੋਲਦੇ ਆ, ਅਤੇ ਬਹੁਤ ਹੀ ਟੇਸਟ ਬਣਦਾ ਆ, ਬਹੁਤ ਹੀ ਵਧੀਆ। ਤੁਸੀਂ ਗਜਰੇਲਾ ਜਾਂ ਮੂੰਗੀ ਦਾ ਹਲਵਾ ਖਾਧਾ ਹੋਵੇ ਤਾਂ ਉਹਦੇ ਨਾਲ ਵੀ ਜ਼ਿਆਦਾ ਟੇਸਟ ਜਿਹੜਾ ਬਣਦਾ ਹੈ। ਅਤੇ ਇੱਥੇ ਆਪਾਂ ਡੋ ਜਿਹੜਾ ਸਾਡਾ ਉਹ ਵੀ ਹੋ ਗਿਆ ਜੀ ਰੈਡੀ, ਅਤੇ ਹੁਣ ਪੂੜੀਆਂ ਜਿਹੜੀ ਬਣਾ ਦਾਂਗੇ। ਬਹੁਤ ਹੀ ਵੀ ਪੂੜੀਆਂ ਵੀ ਵਧੀਆ ਬਣਦੀਆਂ, ਟੇਸਟੀ ਜਾਂ ਮਸਾਲਾ ਪੂੜੀਆਂ, ਅਤੇ ਬਿਲਕੁਲ ਵੀ ਬੱਚਿਆਂ ਨੂੰ ਇਹ ਗੈਸ ਨਹੀਂ ਲੱਗੇਗਾ ਕਿ ਇਹਦੇ ਵਿੱਚ ਤੁਸੀਂ ਹਲਵਾ ਕੱਦੂ ਪਾ ਕੇ ਬਣਾਇਆ। ਅਤੇ ਮੇਰੇ ਬੱਚੇ ਖਾ ਕੇ ਬਾਅਦ ਵਿੱਚ ਜ਼ਰੂਰ ਪੁੱਛਦੇ ਵੀ ਇਹਦੇ ਵਿੱਚ ਤੁਸੀਂ ਪਾਇਆ ਕੀ ਹੈ, ਅਤੇ ਕਿਉਂਕਿ ਉਹਨਾਂ ਨੂੰ ਪਤਾ ਬਿਲਕੁਲ ਵੀ ਜਿਹੜਾ ਉਹ ਨਹੀਂ ਚੱਲਣ ਦਿੱਤਾ ਜਾਂਦਾ। ਅਤੇ ਕਿਉਂਕਿ ਬੱਚੇ ਜਿਹੜਾ ਹਲਵਾ ਕੱਦੂ ਵਗੈਰਾ ਜਾਂ ਕੱਦੂ ਬਿਲਕੁਲ ਜਿਹੜਾ ਲਾਈਕ ਇੱਦਾਂ ਦੀ ਚੀਜ਼ਾਂ ਨਹੀਂ ਕਰਦੇ, ਅਤੇ ਉਹਨਾਂ ਨੂੰ ਵੀ ਤੁਸੀਂ ਈਜ਼ੀਲੀ ਜਿਹੜਾ ਇੱਦਾਂ ਖਵਾ ਸਕਦੇ ਜੇ। ਅਤੇ ਜ਼ਰੂਰੀ ਨਹੀਂ ਕਿ ਤੁਸੀਂ ਪੂੜੀਆਂ ਵਿੱਚ ਹੀ, ਜਾਂ ਤੁਸੀਂ ਇਹਨੂੰ ਰੋਟੀਆਂ ਵਗੈਰਾ ਵੀ ਇਹਦੀਆਂ ਬਣਾ ਦੋਗੇ, ਬਹੁਤ ਹੀ ਵਧੀਆ ਜਿਹੜੀਆਂ ਬਣਦੀਆਂ। ਅਤੇ ਇੱਥੇ ਅੱਜ ਮੈਂ ਹਲਵਾ ਕੱਦੂ ਦੀ ਸਬਜ਼ੀ ਬਣਾਈ ਸੀ ਅਤੇ ਪਲੱਸ ਹਲਵਾ ਕੱਦੂ ਦਾ ਹੀ ਬਣਾ ਦਿੱਤਾ ਜੀ ਕੜਾਹ, ਅਤੇ ਨਾਲ ਹੀ ਹਲਵੇ ਕੱਦੂ ਦੀਆਂ ਅਸੀਂ ਬਣਾਉਂਦੇ ਹਾਂ ਜੀ ਪੂੜੀਆਂ। ਅਤੇ ਸਾਰਾ ਕੰਬੀਨੇਸ਼ਨ ਜਿਹੜਾ ਸਾਡਾ ਇੱਕ ਹੀ ਹੋ ਗਿਆ ਅਤੇ ਥਾਲੀ ਸਾਡੀ ਹੋ ਗਈ ਹੈ ਰੈਡੀ। ਅਤੇ ਕਈ ਵਾਰੀ ਸਾਡੇ ਕੋਲ ਬਹੁਤ ਜ਼ਿਆਦੀਆਂ ਆਈਟਮਾਂ ਨਹੀਂ ਹੁੰਦੀਆਂ, ਇੱਕ ਹੀ ਚੀਜ਼ ਨਾਲ ਆਪਾਂ ਬਹੁਤ ਸਾਰੀ ਚੀਜ਼ਾਂ ਨੂੰ ਜਿਹੜਾ ਬਣਾ ਸਕਦੇ ਹਾਂ ਔਰ ਟੇਸਟ ਵੀ ਵਧਾ ਸਕਦੇ ਹਾਂ।
ਬਹੁਤ ਟੇਸਟੀ ਬਣਾਇਆ ਤੁਸੀਂ ਇਹ ਪੂੜੀਆਂ। ਪੱਤਰ ਪੱਤਰ ਬੰਦੇ ਉਹ ਇਹ ਪੂੜੀਆਂ।